ਜੇ ਕਹੀਏ ਜਾਂ ਕੁੱਕੜ ਜਾਂ ਮੁਰਗੇ ਵਿੱਚ ਜਾਂ ਬੱਕਰੇ ਵਿੱਚ ਜਾਨ ਨਹੀਂ ਹੈ? ਹਾਥੀ ਵਿੱਚ, ਕੀੜੀ ਵਿੱਚ, ਸਭ ਵਿੱਚ ਜਾਨ ਹੈ। ਜਾਨ ਸਭ ਨੂੰ ਉਨੀ ਪਿਆਰੀ ਹੈ। ਤੁਸੀਂ ਕੁੱਤਾ ਦੇਖ ਲਓ, ਸੜਕ ਦੇ ਉੱਤੇ ਭੱਜਿਆ ਹੁੰਦਾ, ਉਹ ਜੋ ਪਤਾ ਲੱਗਦਾ ਵੀ ਗੱਡੀ ਆ ਗਈ, ਉੱਤੇ ਆ ਗਈ, ਆਪਦੀ ਜਾਨ ਬਚਾਉਣ ਲਈ ਭੱਜਦਾ ਹੈ। ਜਾਨ ਪਿਆਰੀ ਹੈ ਨਾ, ਪਰ ਉਹ ਜਾਨ ਪਿਆਰੀ ਹੈ, ਪਰ ਫਿਰ ਵੀ ਬੰਦਾ ਉਹਨੂੰ ਵੱਢ ਵੱਢ ਖਾਂਦਾ ਹੈ। ਕਿਹੋ ਜਿਹੇ ਹਾਲਾਤ ਬਣ ਗਏ, ਕਹਿੰਦੇ ਕੁੱਤੇ ਹੀ ਵੱਢ ਵੱਢ ਲੋਕ ਖਾਈ ਜਾਂਦੇ ਤੇ ਖਵਾਉਣ ਵਾਲੇ ਖਵਾਈ ਜਾਂਦੇ, ਸੂਰਾਂ ਦਾ ਮਾਸ ਖਾਈ ਜਾਂਦੇ ਬੰਦੇ। ਕਿਹੋ ਜਿਹਾ ਕਿੰਨਾ ਸੋਹਣਾ ਪਦਾਰਥ ਹੈ, ਬਨਸਪਤੀ ਦੇ ਵਿੱਚ ਰੱਬ ਨੇ ਇਹ ਰਸ ਭਰਿਆ। ਆਹ ਫਲ ਫੁੱਲ, ਕਿੰਨੇ ਫਲ ਲੱਗਦੇ ਆ, ਫੁੱਲ ਲੱਗਦੇ ਆ, ਕਿੰਨਾ ਰਸ ਮਿੱਠਾ ਹੈ। ਕੁਦਰਤ ਨੇ ਸਾਨੂੰ ਦੇਣ ਵਾਸਤੇ, ਛਕਣ ਵਾਸਤੇ ਕਿੰਨੇ ਪਦਾਰਥ ਪੈਦਾ ਕੀਤੇ ਆ। ਦੁੱਧ ਪੀਤਾ ਹੈ, ਦੁੱਧ ਦੇ ਵਿੱਚੋਂ ਕਿੰਨੇ ਪਦਾਰਥ ਪੈਦਾ ਹੁੰਦੇ ਆ। ਬੰਦਾ ਆਰਾਮ ਨਾਲ ਆਨੰਦ ਦੇ ਨਾਲ ਖਾਵੇ, ਨਾਲੇ ਨਾ ਕੋਈ ਬਿਮਾਰੀ ਲੱਗੇ, ਨਾ ਕੋਈ ਰੋਗ ਲੱਗੇ। ਦੁੱਧ ਤੋਂ ਜਿਹੜੇ ਇਹ ਪਦਾਰਥ ਪੈਦਾ ਹੁੰਦੇ ਆ, ਉਹ ਅੰਮ੍ਰਿਤ ਵਾਂਗੂ ਹੀ ਹੈ। ਅੰਮ੍ਰਿਤ ਖਾਵੇ ਤੇ ਗੁਰਮੁਖੋ ਦਇਆ ਕਰੇ, ਜਾਣੀ ਮੇਰਾ ਕਹਿਣ ਤੋਂ ਭਾਵ ਪੰਛੀਆਂ ਤੇ, ਜੀਵਾਂ ਤੇ, ਗਰੀਬ ਤੇ ਦਇਆ ਕਰੇ, ਆਪ ਤੋਂ ਛੋਟੇ ਤੇ ਨੀਵੇਂ ਤੇ ਦਇਆ ਕਰੇ। ਜਿਹਦੇ ਵਿੱਚ ਦਇਆ ਆ ਜੇ ਨਾ, ਰੱਬ ਉਹਦੇ ਤੇ ਖੁਸ਼ ਹੋ ਜਾਂਦਾ ਹੈ। ਜਿਹਦੇ ਕੋਲੇ ਦਇਆ ਆ ਗਈ, ਰੱਬ ਉਹਦੇ ਉੱਤੇ ਖੁਸ਼ ਹੋ ਜਾਂਦਾ ਹੈ। ਜਿਹਦੇ ਕੋਲੇ ਦਇਆ ਨਾ ਹੋਵੇ, ਜਿਹਦੇ ਕੋਲੇ ਧਰਮ ਨਾ ਹੋਵੇ, ਵੇਖਣ ਨੂੰ ਭਲਾ ਉਹ ਗਾਤਰਾ ਵੀ ਉੱਤੋਂ ਦੀ ਪਾਇਆ ਹੋਵੇ, ਮਾਲਾ ਲੈ ਕੇ ਵੀ ਤੁਰਿਆ ਫਿਰਦਾ ਹੋਵੇ, ਤੇ ਗੁਰਮੁਖੋ ਦਇਆ ਤੇ ਧਰਮ ਨਾ ਹੋਵੇ, ਰੱਬ ਉਹਦੇ ਤੇ ਕਰੋਪ ਹੋ ਜਾਂਦਾ ਹੈ। ਇਸੇ ਕਰਕੇ ਪਾਤਸ਼ਾਹ ਨੇ ਐਸਾ ਨਿਰਮਲ ਨਿਆਰਾ ਪੰਥ ਚਲਾਇਆ। ਕੀ ਆਖਿਆ? ਸਿੱਖੋ, ਅੰਮ੍ਰਿਤ ਛਕ ਲਓ, ਸਿੰਘ ਸਜੋ, ਦੁਨੀਆ ਤੇ ਤੁਹਾਨੂੰ ਮੈਂ ਵੱਖਰਾ ਹੀ ਖਿਤਾਬ ਦੇ ਕੇ ਜਾਂਦਾ ਵਾਂ। ਲੱਖਾਂ ਚੋਂ, ਹਜ਼ਾਰਾਂ ਚੋਂ, ਕਰੋੜਾਂ ਚੋਂ ਮੇਰਾ ਖਾਲਸਾ ਪਛਾਣਿਆ ਜਾਇਆ ਕਰੇਗਾ। ਸੋ ਅੱਜ ਭਾਵੇਂ ਕਲਯੁਗ ਦਾ ਰਾਜ ਹੈ, ਬਹੁਤ ਕਲਯੁਗ ਦਾ ਭੈੜਾ ਰਾਜ ਹੈ। ਕਲਯੁਗ ਦੇ ਵਿੱਚ ਬੰਦਾ ਰੱਬ ਨੂੰ ਭੁੱਲਦਾ ਜਾਂਦਾ ਹੈ। ਕਦੇ ਨਹੀਂ ਕਹਿੰਦਾ, ਰੱਬਾ ਇੱਕ ਕਿਰਪਾ ਕਰ ਦੇ, ਮੈਂ ਤੇਰਾ ਸਿੱਖ ਬਣ ਜਾਵਾਂ। ਕਦੇ ਕਹਿੰਦਾ ਬੰਦਾ? ਪਾਤਸ਼ਾਹ।